ਸ਼ੁਰੂ ਹੋ ਗਿਆ ਪ੍ਰਕਾਸ਼ ਕੀ ਤੈਨੂੰ ਮਾਰ ਕਿੰਨੇ ਸਾਲ ਹੋ ਗਏ ਆ ਹੈ ਇਸੇ ਹਾਲ ਚਿਰ ਆ ਦੇ ਮਾਰ ਇਹ ਨਹੀਂ ਨਹੀਂ ਬਾਬਾ ਜੀ ਨੂੰ ਸਵਾਰ ਨਹੀਂ ਆ ਨਹੀਂ ਗੰਦੀਆਂ ਗੱਦੀਆਂ ਮਹਾਰਾਜ ਦੀਆਂ ਮਹਾਰੇ ਦੀ ਸੋ ਘਰ ਦੇ ਰੂਪ ਦੇ ਵਿੱਚ ਮਿੱਟੀ ਪਈ ਆ ਹੈ ਦੱਸਦੇ ਤੁਸੀਂ ਮਹਾਰੇ ਸੂਪ ਵਿੱਚ ਮਿੱਟੀ ਆ ਤੁਸੀਂ ਗੰਦੇ ਕੱਪੜੇ ਪਾ ਕੇ ਰਹਿੰਦੇ ਜੀ ਰੋਜ਼ ਲਾਉਂਦੇ ਇਹਨੂੰ ਰੋਜ਼ ਤੁਸੀਂ ਤੇ ਤੁਹਾਨੂੰ ਨਹੀਂ ਪਹਿਲਾਂ ਪਿਓ ਆ ਸਾਡਾ ਉਹ ਸਿੱਖਿਆ ਆਪਾਂ ਆਪਣੇ ਵਿੱਚ ਸਿੱਖਾਈ ਨਹੀਂ ਆ ਮੈਂ ਤੇ ਕੋਈ ਭਾਈ ਨਹੀਂ ਤੇ ਵਾਹ ਗਲਤੀ ਤੁਹਾਡੇ ਕੋ ਹੋ ਗਈ ਗਲਤੀ ਚੜੀ ਕਲਾ ਕੇ ਆ ਤੇ ਬੜਾ ਵਧੀਆ ਕੰਮ ਇਹ ਬਿਦਗੀ ਕਰੋ ਮਾਰੇ ਦੀ ਮੁੜ ਕੇ ਮਾਫੀ ਮੰਗਣ ਬੈਜੋ ਹੈਲੋ ਤੁਹਿੰਹੀ ਲੱਗਦੇ ਜਿੰਨਾ ਦੇ ਹਾਂਜੀ ਐਸਜੀਪੀ ਸੇ ਬੋਲਦੇ ਹੋ ਜੀ ਤੁਹਿੰਹੀ ਕੀ ਲੱਗਦੇ ਜਿੰਨਾ ਬੱਚਾ ਜਿੰਨਾ ਹਰਮਜੀਤ ਸਿੰਘ ਅਕਾਲੀ ਬੋਲਦਾ ਤੂੰ ਬੇਟਾ ਜਿੰਨਾ ਦਾ ਜੀ ਕੀ ਨਾਂ ਦਾ ਚਰਨ ਕਾ ਜੀ ਚਰਨ ਪ੍ਰਕਾਸ਼ ਚਰਨ ਪ੍ਰਕਾਸ਼ ਇੱਥੇ ਪਤਾ ਲੱਗਾ ਸੀ ਭਾਈ ਰਾਜਵੀਰ ਸਿੰਘ ਨੂੰ ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ ਜਦੋਂ ਇੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ ਤੇ ਅਸੀਂ ਦੋ ਕਮਰਾ ਜਿਹੜਾ ਉਹ ਖੋਲ ਕੇ ਵੇਖਿਆ ਵਾ ਤੇ ਕਮਰੇ ਵਿੱਚ ਜਿਹੜਾ ਉਹ ਮਾਰਦਾ ਪ੍ਰਕਾਸ਼ ਸੀਗਾ ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ ਉੱਥੇ ਕੋਈ ਸੁਖਾਸਨ ਦੀ ਜਗ੍ਹਾ ਨਹੀਂ ਸੀ ਹੈਗੀ ਬੜਾ ਛੋਟਾ ਜਿਹਾ ਕਮਰਾ ਵਾ ਉਸ ਕਮਰੇ ਵਿੱਚ ਵੀ ਇਹਨਾਂ ਨੇ ਆਪਣਾ ਲਿਟਰੇਚਰ ਕਿਤਾਬਾਂ ਅਕਤੂਬਰ ਰੱਖੀ ਹੋਈਆਂ ਸੀ ਸਤਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ ਘੱਟਾ ਜੰਮਿਆ ਹੋਇਆ ਸੀਗਾ ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜ ਸੇਵਾ ਸੰਭਾਲ ਨਹੀਂ ਸੀ ਹੁੰਦੀ ਪ੍ਰੋਪਰ ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਸੀ ਕੀਤੀ ਆ ਤੇ ਭਾਈ ਬਲਵੀਰ ਸਿੰਘ ਮੁੱਛਲੋਂ ਨਹੀਂ ਆਏ ਨੇ ਇੱਥੇ ਤੁਸੀਂ মিডিਆ ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕ ਸਿੰਘ ਲੈ ਕੇ ਸੋ ਗੁਰਦ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਉਹ ਰਾਮ ਸਰ ਸ਼ੁਭਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਇਹ ਕਿ ਮੇਰੇ ਕੋਲ ਗਲਤੀ ਹੋ ਗਈ ਗਲਤੀ ਹੁੰਦੀ ਆ ਬੰਦੇ ਕੋਲ ਅਣਜਾਣਤਾ ਵਸਾ ਕੋਈ ਅਣਜਾਣ ਗਲਤੀ ਕਰੇ ਇਹ ਗੁਨਾਹ ਹੋ ਰਿਹਾ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗਰਾਂ ਕਰ ਰਹੇ ਆ ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ ਥਾਂ ਥਾਂ ਦੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ ਉੱਥੇ ਜੇ ਦਰਸ਼ਨ ਕਰ ਲਈਏ ਮਹਾਰਾਜ ਦੇ ਜੇ ਸਹਿਜ ਬਾਟ ਕਰਨਾ ਸੈਂਚੀਆਂ ਸਾਡੇ ਕੋਲ ਆ ਗਈਆਂ ਪੋਥੀਆਂ ਆ ਗਈਆਂ ਉਹ ਲੈ ਆਈਏ ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਾਣਾ ਚਾਹੁੰਦੇ ਆ ਬਈ ਇਹਨਾਂ ਨੂੰ ਸਮਝ ਆਉਂਦੀ ਫਿਰ ਜੇ ਪ੍ਰਕਾਸ਼ ਕੀਤਾ ਵਾ ਫਿਰ ਸਰਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ ਕੱਢੋ ਕੱਟ ਕੇ ਬਾਹਰ ਸੋਹਣਾ ਕਮਰਾ ਹੋਵੇ ਸੋਹਣਾ ਪ੍ਰਕਾਸ਼ ਹੋਵੇ ਸੁਖਾਸਨਵਾਸ ਜਗ੍ਹਾ ਹੋਵੇ ਪਰ ਇੱਥੇ ਦਾ ਸੁਖਾਸਨਵਾਸ ਜਗ੍ਹਾ ਛੱਡੋ ਪ੍ਰਕਾਸ਼ ਵਾਸਤੇ ਵੀ ਜਗ੍ਹਾ ਇੰਨੀ ਗਾ ਤੇ ਉੱਥੇ ਮਾਰੇ ਪ੍ਰਕਾਸ਼ ਕੀਤਾ ਹੋਇਆ ਫਰੋਮਣੀ ਕਮੇਟੀ ਨੇ ਕੋਈ ਐਸਾ ਪ੍ਰਬੰਧ ਨਹੀਂ ਬ ਕੀ ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਜੇਕਰ ਇਹਨਾਂ ਦੋਸ਼ੀਆਂ ਨੂੰ ਸ੍ਰੀ ਅਕਾਲ ਤਾ ਸੱਦ ਕੇ ਤੇ ਧਾਰਮਿਕ ਸਜ਼ਾਵਾਂ ਲਾ ਕੇ ਤੇ ਮੀਡੀਆ ਵਿੱਚ ਦੇ ਦੇਣਾ ਤੇ ਮੇਰੇ ਹਸਾਬ ਨਾਲ ਦੂਜੇ ਵੀ ਦਿਨਾਂ ਦੇ ਘਰਾਂ ਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਸ਼ਰਾਬਾਂ ਮੀਟ ਕੋਈ ਰਹਿਤ ਮਰਜ਼ਾਦਾ ਨਹੀਂ ਹੈਗੀ ਅਮਰਤਵੇਲੇ ਪ੍ਰਕਾਸ਼ ਨਹੀਂ ਕਰਨਾ ਕੋਈ ਨੇਤ ਨਹੀਂ ਵੀ ਕਰਨਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਗਰੰਟੀ ਦਾ ਪਾਟੀ ਸਿੰਘ ਗੁਰਦਰਾ ਸਾਹਿਬ ਲੈ ਕੇ ਆਉਂਦੇ ਜੀ ਜਾਂ ਉਹਨਾਂ ਨੂੰ ਕੋਈ ਡਿਊਟੀ ਤੇ ਲਾਉਂਦੇ ਜੇ ਪਹਿਲਾਂ ਉਹਦੇ ਕੋਲ ਨਿਤਨੇਮ ਸੌਂਦੇ ਜੇ ਪੁੱਛਦੇ ਅਮਰਤ ਕਿਤੋਂ ਸ਼ਗਦਾ ਸਰਟੀਫਿਕੇਟ ਦਿਖਾਓ ਤੇ ਫਿਰ ਤਾਬਿਆਂ 'ਚ ਬੈਹ ਦਿੰਦੇ ਜੇ ਕਿ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇਣ ਤੋਂ ਪਹਿਲਾਂ ਵੇਖਿਆ ਇਹ ਅਮਰਤ ਹੈ ਕੋਈ ਨਹੀਂ ਇਹਨਾਂ ਨੇ ਵੇਖਿਆ ਇਹ ਜਿਹੜੀਆਂ ਬੇਦਬੀਆਂ ਕਰਾ ਰਿਆ ਹੈ ਦਿੱਲੀ ਕਮੇਟੀ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਆਸ਼ਪਾਈ ਕਰ ਰਹੀ ਹੋ ਤੇ ਸ਼ਰੋਮਣੀ ਕਮੇਟੀ ਕਰ ਰਹੀ ਆ ਇਹ ਦੋਸ਼ੀ ਜਿਹੜੀ ਸ਼ਰੋਮਣੀ ਕਮੇਟੀ ਆ ਮੈਂ ਤੇ ਇਹਨਾਂ ਨੂੰ ਦੋਸ਼ੀ ਠਰਾਉਂਗਾ ਵੇਖੋ ਗੁੜਕਾ ਸਾਹਿਬ ਕੇ ਫੜ ਕੇ ਸੌਂ ਖਾਦੀ ਕੈਪਟਨ ਨੇ ਤੇ ਉਹ ਵੀ ਸਰਕਾਰ ਚੱਲ ਗਈ ਸਿੰਘਾਂ ਦੇ ਉੱਤੇ ਨਿਹੱਥਿਆਂ ਦੇ ਗੋਲੀਆਂ ਚਲਾਈਆਂ ਬਾਦਲ ਪਰਿਵਾਰ ਨੇ ਤੇ ਉਹ ਵੀ ਚਲ ਗਏ ਉਹਨਾਂ ਦਾ ਨਾਂਣ ਸ਼ਾਨ ਨਹੀਂ ਰਹਿ ਗਿਆ ਜੇ ਹੁਣ ਸਿੰਘਾਂ ਦੇ ਉੱਤੇ ਝੂਠੇ ਪਰਚੇ ਕਰਕੇ ਅੰਮ੍ਰਿਤਸਰ ਦੇ ਡਿਊਨ ਜੇਲ੍ਹ ਦੇ ਇਹ ਸਰਕਾਰ ਨੇ ਤੇ 8 ਸੀਟਾਂ ਤੋਂ ਉਹ ਵੀ ਮਾਰ ਖਾਗੇ ਮੈਂ ਬੇਨਤੀ ਕਰਦਾ ਇਹ ਗੁਰੂ ਗ੍ਰੰਥ ਸਾਹਿਬ ਤੇ ਸਿੰਘਾਂ ਦੀ ਮਾਰਵਾ ਇਹ ਮੋਖੂ ਚੋਂ ਬੋਲ ਨਹੀਂ ਕਰਦੇ ਬੱਤੀਆਂ ਦੰਦਾ ਦਾ ਜਿਹੜਾ ਬੋਲ ਨਿਕਲਿਆ ਇਹ ਤੋਬ ਨਾਲੋਂ ਮਾੜਾ ਜੇ ਸਰਕਾਰ ਨੂੰ ਕੀ ਪਹਿਲਾਂ ਸਭ ਤੋਂ ਇਹ ਸ਼ਰੂਣੀ ਕਮੇਟੀ ਕੋਲ ਮੰਗ ਕਰਦੇ ਆ ਕਿ ਇਹ ਜਿਹੜੀ ਵੀ ਕੋਈ ਭਾਵੇਂ ਫੋਟੋਆਂ ਦੀ ਸੇਵਾ ਚਲੋ ਇੱਥੇ ਆੜ ਕੇ ਫੋਟੋਆਂ ਵੇਖੀ ਹਰਮੰਦਰ ਸਾਹਿਬ ਦੀਆਂ ਤੇ ਆਖਰ ਨੂੰ ਘਟਾ ਚੜ੍ਹਿਆ ਆ ਵਾ ਆ ਵੇਖੋ ਕਿੰਨਾ ਘਟਾ ਚੜ੍ਹਿਆ ਆ ਵਾ ਆੜੀਆਂ ਫੋਟੋਆਂ ਹਰਮੰਦਰ ਸਾਹਿਬ ਦੀਆਂ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਜਿਹੜੀਆਂ ਪੁੰਜੇ ਪਈਆਂ ਵਾ ਤੇ ਪਤਾ ਨਹੀਂ ਕਿੰਨੀਆਂ ਕਿ ਇਹ ਲੋਕ ਜਿਹੜੀਆਂ ਬੇਦਬੀਆ ਕਰਕੇ ਤੇ ਫਿਰ ਮੁੜ ਕੇ ਆਪੇ ਸੰਸਕਾਰ ਕਰਕੇ ਸੁੱਟ ਦਿੰਦੇ ਆ ਮੇਰੀ ਬੇਨਤੀ ਹੈ ਕਿ ਇਹ ਜ ਜੇ ਉਹ ਸੇਵਾ ਨਹੀਂ ਕਰਦੇ ਤੇ ਉਹ ਉਹਨਾਂ ਦੇ ਬੱਚਿਆਂ ਨੂੰ ਮੇਰੀ ਬੇਨਤੀ ਆ ਗੁਰਗਾਂਲਾਂ ਵੇਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਿਕਾਰ ਨੂੰ ਵੇਖ ਕੇ ਆਪੇ ਹੀ ਲਾਗਲੇ ਗੁਰੂ ਗੁਰੂ ਸਾਹਿਬ ਦੀ ਹਰ ਕੋ ਸੇਵਾ ਸੁਭਾਲ ਨਹੀਂ ਹੋਈ ਸਾਰੀ ਸਾਂਤ ਕੋ ਮਾਫੀ ਮੰਗਦਾ ਜੀ ਗੁਨਾਹ ਹੋਇਆ ਮੈਂ ਫਿਰ ਜੇਕਰ ਸੇਵਾ ਸੁਭਾਲ ਨਹੀਂ ਹੋਈ ਜੇ ਤੁਸੀਂ ਅਚਰਿਆ ਕਾਲ ਤੱਕ ਸਾਹਿਬ ਜਾਂਦੇ ਉੱਥੇ ਮਹਾਰਾਜ ਜੀ ਨੂੰ ਉੱਥੇ ਜਾਂਦੇ ਕਿ ਤੁਸੀਂ ਇਹ ਕਿਉਂ ਰੱਖਿਆ ਅਸੇ ਗਲਤੀ ਹੋ ਗਈ ਗੁਨਾਹ ਹੋ ਗਿਆ ਮੈਂ ਬੰਨ੍ਹਦੇ ਮਾਰੇ ਤੁਹਾਡੇ ਤਰ੍ਹਾਂ ਜੀ ਨਹੀਂ ਕੀ ਮੈਨੂੰ 10 ਸਾਲ 10 ਸਾਲ 10 ਸਾਲ ਇਹਦੇ ਵਿੱਚ ਦੇਖੋ ਜੀ ਜੀ ਇਹਦੇ ਵਿੱਚ ਦੇਖੋ ਜੀ SGPC ਦੇ ਧਰਮਰਚਾਰ ਕਮੇਟੀ ਤੋਂ ਮੈਂਬਰ ਆਏ ਸੀ ਜੀ ਉਹਨਾਂ ਨੇ ਫਾਰਮ ਕੀਤਾ ਸੀ ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ ਵਾ ਮਾਹਰਾਏ ਦੇ ਸਰੂਪ ਨੂੰ ਉਹ ਸਤਕਾਰ ਸਹਿਤ ਆਰੰਮਸਰ ਗੁਰਦੁਆਰਾ ਸਾਹਿਬ ਲੈ ਗਏ ਨੇ ਤੇ ਅੱਗੇ ਜੋ ਵੀ ਉਹਨਾਂ ਵੱਲੋਂ ਇਨ ਰਿਟਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਹੈਗੀ ਉਸ ਮੁਤਾਬਕ ਦੇਖਾਂਗੇ ਕਿ ਕੀ ਮੰਦੀ ਕਰਦੇ ਜੀ ਪਰ ਲਗਾਤਾਰ ਇਹ ਜੋ ਮਾਮਲੇ ਸਾਹਮਣੇ ਆ ਰਿਹਾ ਬੀਤੇ ਦਿਨ ਵੀ ਕੁਝ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ ਸਸ ਹੈਚੋ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ ਕਿਉਂਕਿ ਗੁਲਿਆਰੇ ਦੇ ਪਰਲੇ ਬੰਨੇ ਜੇ ਆਪਾਂ ਗੱਲ ਕਰ ਲਈ ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ ਹੈ ਜਿਹੜਾ ਦੋਸ਼ੀ ਔਰ ਤੇ ਕੀ ਕਾਰਵਾਈ ਕੀਤੀ ਦੇਖੋ ਜੀ ਐਸਪੀਸੀ ਦੇ ਤਾਂ ਰੰਬਰ ਚਾਰ ਕਮੇਟੀ ਦੇ ਅੰਡਰ ਹੀ ਜਾਂਦਾ ਹੈ ਸਾਰਾ ਕੁਝ ਜੋ ਸਾਨੂੰ ਇਨ ਰਿਟਨ ਅਗਰ ਕੋਈ ਐਪਲੀਕੇਸ਼ਨ ਮੂਵ ਕਰਨਗੇ ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਉਹ ਉਸ ਮੁਤਾਬਕ ਕਾਰਵਾਈ ਲਾਂਦੀ ਜਾਏਗੀ ਜੀ ਪਰ ਸਤਕਾਰ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ ਕੰਪਲੇਨ ਕੀਤੀ ਗਈ ਹੈ ਕਿ ਉਹਨਾਂ ਦੇ ਆਧਾਰ ਦੇ ਉੱਤੇ ਉਹਨਾਂ ਦੀ ਕੰਪਲੇਨ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਨਹੀਂ ਫਲਾ ਸਾਨੂੰ ਨਹੀਂ ਤਾਂ ਜਿਨ੍ਹਾਂ ਦੇ ਦੁਕਾਨ ਤੋਂ ਹੁਣ ਸ਼ਰੂਮ ਮਿਲਿਆ ਕੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਗਈ ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਵਾ ਜੀ ਐਸਜੀਪੀਸੀ ਦੇ ਅੰਡਰ ਦਾਇਰੇ ਅੰਦਰ ਆਂਦਾ ਹੈ ਸਾਰਾ ਜੋ ਕੌਗਨਿਜ਼ ਲੈਣਗੇ ਜੋ ਸਾਨੂੰ ਲਿਖ ਕੇ ਦੇਣਗੇ ਉਸ ਮੁਤਾਬਕ ਹੀ ਕਾਰਵਾਈ ਕਰਨਗੇ ਠੀਕ ਹੈ ਠੀਕ ਹੈ ਜੀ ਇਹ ਦੇਖਣਾ ਵੀ ਮਹਾਰਾਜ ਦੇ ਸਰੂਪ ਦੀ ਬੇਦਬੀ ਹੋਈ ਜਾਂ ਨਹੀਂ ਹੋਈ ਜੀ ਇਹ ਉਹਨਾਂ ਦਾ ਕੰਮ ਹੈ ਧਰਮ ਬਰਜਾਰ ਕਮੇਟੀ ਦਾ ਤੇ ਐਸਜੀਪੀਸੀ ਦਾ